ਆਹ ਦੇਖ ਲਓ ਹੁਣ ਕਿੰਨੇ ਸਾਲ ਪੁਰਾਣਾ ਹੈ, ਹਜੇ ਵੀ ਪਹਿਲੇ ਹੈਂਡਲ ਸਟਾਰਟ ਆ।
ਪਰ ਐ ਆ ਕਿ ਹੂੰ ਐ ਜੀ ਨਹੀਂ ਕਰਦਾ ਤਿਆਰ ਕਰਾ ਲਈਏ ਇਹਨੂੰ ਭਾਜੀ?
ਤਿਆਰ ਕਰਾਉਣਾ ਇਹਨੂੰ, ਇਹਦਾ ਇੰਜਣ ਮੈਂ ਲੱਭਦਾ, ਉਹ ਮਿਲਦਾ ਨਹੀਂ, ਉਹ ਇੰਜਣ ਨਹੀਂ ਸਾਨੂੰ ਕਿਤੇ, ਇੰਗਲੈਂਡ ਚੋਂ ਮੰਗਾਉਣਾ ਪੈਣਾ।
ਚਲੋ ਐਂ ਕਰਦੇ ਆ।
ਇਹਦੀ ਜਿਹੜੀ ਸੈਲਫ ਆ, ਸੈਲਫ ਵੀ ਗੇਅਰ 'ਚ ਆ। ਇੱਥੇ ਐਸ ਲਿਖਿਆ ਆ, ਇੱਥੇ ਕਰਾਂਗੇ ਤਾਂ ਘੁੱਗੀ ਲੱਗੀ ਆ, ਸੈਲਫ ਇੱਥੇ ਸਟਾਰਟ ਹੋਣਾ ਹੈ।
ਹਾਂਜੀ। ਅੱਛਾ।
ਇੱਥੇ ਚਾਬੀ ਲਾ ਦਿਓ, ਇੱਥੇ ਕਰ ਦਿਓ, ਸਟਾਰਟ ਹੋ ਜਾਣਾ ਹੈ।
ਅੱਛਾ।
ਆਹ ਇਹਦਾ ਹਿੱਸਾ ਇੱਥੋਂ ਅੱਜ ਤਾਈਂ ਖੋਲਿਆ ਨਹੀਂ, ਨਾਲ ਦਾ ਅਸੀਂ ਖੋਲ ਕੇ ਕੁਛ ਨਹੀਂ ਦੇਖਿਆ, ਲਿਫਟ ਵੀ ਚੱਕਦਾ।
ਅੱਛਾ, ਮੂਹਰੇ ਇੰਜਣ ਬਦਲੀ ਕਰਤਾ।
ਆਹ ਇੰਜਣ ਹੀ ਚੇਂਜ ਕੀਤਾ, ਇੰਜਣ ਇੰਜਣ ਨੇ ਇਹਦੇ ਹਲਾ ਇਹਦੀ ਹਾਲਾਤ ਇਹ ਜਿਹੜੇ ਇਹ ਮਾੜੇ ਇਹ ਨਹੀਂ ਕੀਤੇ ਹਿਲਾ ਹਿਲਾ ਕੇ।
ਪਰ ਹਜੇ ਫਿਰ ਵੀ ਚੱਲਦਾ।
ਹਜੇ ਵੀ ਟਰਾਲੀ ਦੇ ਪੰਦਰਾਂ ਫੁੱਟੀ ਪਾ ਕੇ ਹਜੇ ਵੀ ਦੋ ਸੌ ਗੱਟਾ ਲੈ ਜਾਊ ਖੱਤੇ ਖਿੱਚ ਕੇ ਜਿੱਧਰ ਦੀ ਮਰਜ਼ੀ, ਦੇਖਣ ਨੂੰ ਲੱਗਦਾ ਇਦਾਂ ਦਾ।
ਮੱਠਾ ਮੱਠਾ ਤੁਰਿਆ। ਹੈਂ। ਖਟ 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 ਹੈ।
ਆਹੋ, ਆਹ ਰਿਮ ਮੰਗਦੇ ਸੀ ਸਾਡੇ ਕੋਲੋਂ ਉਦੋਂ ਉਹ।
ਅੱਛਾ, ਇਹ ਰਿਮ ਮੰਗਦੇ ਸੀ ਬੰਦੇ?
ਹਾਂਜੀ, ਰੈਮੀ ਗੱਲੇ ਦੇਖੋ ਹੁਣੇ ਉਦੋਂ ਉਦੋਂ ਦੇ ਅਲਾਏ ਵੀਲ ਬਣਾਏ ਆ ਰਿਮ ਦੇਖੋ।
ਹੂੰ। ਨਹੀਂ, ਇਹਨੇ ਕ- ਰਿਮ ਤਾਂ ਖਰਾਬ ਹੋਏ ਨਹੀਂ ਭਾਜੀ।
ਨਾ ਹੋਣੇ ਹੀ ਨਹੀਂ ਖਰਾਬ, ਜੀ ਚੱਲਦੀ ਰਵੇ ਨਹੀਂ ਖਰਾਬ ਹੁੰਦੀ।
ਹੈਂ।
ਹੁਣ ਤਾਂ ਚਲੋ ਮਸ਼ੀਨਰੀ ਗਾਂਹ ਦੀ ਗਾਂਹ ਬਦਲ ਗਈ।
ਹੂੰ।